ਉਹਨਾ 7902 7902 ਕਰੋੜ ਰੁਪਏ ਦਿੱਤੇ ਕਿਉਂਕਿ ਪੀਪਾ ਜਿਹੜੇ ਕਰਕੇ ਗਏ ਸੀ ਉਹੀ ਨੇ ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲਿਆ ਹੀ ਨਹੀਂ ਕਿਉਂਕਿ ਐਗਰੀਮੈਂਟ ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣ ਹੀ ਦੇਣੇ ਇਹਦੇ ਬਾਰੇ ਅਸੀਂ ਜਦੋਂ ਵਿਵਾਖਸ਼ ਚ ਹੁੰਦੇ ਸੀ ਉਦੋਂ ਵੀ ਮੁੱਦਾ ਠਾਇਆ ਸੀ 1718 ਕਰੋੜ ਖੜੇ ਦੇ ਦਿੱਤਾ ਜਦ ਕਿ ਅਸੀਂ 1080 ਕਰੋੜ ਚ ਖਰੀਦ ਰਹੇ ਹਾਂ ਪਲਾਂਟ ਦੀ ਕੈਪੈਸਿਟੀ 61% ਸੀ ਪਰ ਸਿਰਫ 34% ਚੱਲਿਆ ਜੀ ਜਦੋਂ ਖੜੇ ਦੇ ਪੈਸੇ ਮਿਲਦੇ ਚਲਾਉਣ ਦੀ ਕੀ ਲੋੜ ਹੈ ਅਸੀਂ ਇਹਨੂੰ ਹੁਣ ਕੋਲਾ ਕਿਉਂਕਿ ਸਾਡੇ ਕੋਲੇ ਆਪਣੇ 75 ਤੋਂ 80% ਤੇ ਲੱਗ ਜਾਵੇ 2016 ਚ ਬੀਲਾ ਉਤਪਾਦਨ ਚੱਲ ਗਿਆ ਔਰ ਇੱਕ ਤੁਹਾਨੂੰ ਹੋਰ ਸੰਯੋਗ ਦੀ ਗੱਲ ਦਰਜ ਕਰਨੀ ਜੇ ਜਦੋਂ 2009 ਚ 540 ਮੈਗਾਵਾਟ ਦਾ ਕੀ ਉੱਧ ਹੋਇਆ ਪਹਿਲੇ ਕੀਤਾ ਸੀ ਤਾਂ ਗੋਇੰਦਵਾਲ ਸਾਹਿਬ ਇਸ ਸਰਮਨ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਮੈਂ बतौर ਕਲਾਕਾਰ ਉਸ ਫੰਕਸ਼ਨ ਤੇ ਪਰਫਾਰਮ ਕੀਤਾ ਸੀ ਤੇ ਅੱਜ ਜਦ ਮੈਂ बतौर ਮੁੱਖ ਮੰਤਰੀ ਉਸ ਸਰਮਨ ਪਲਾਂਟ ਨੂੰ ਖੇਡਣ ਜਾ ਰਿਹਾ ਜਿਹੜੇ ਕਹਿੰਦੇ ਭਗਵੰਤ ਮੰਦੇ ਵਾਲੀ ਕਰਦੇ ਨੇ ਉਹਨਾਂ 600 ਰੁਪਏ ਮਹੀਨੇ ਕਿੰਨੇ 600 ਰੁਪਏ ਪਰ ਡੇ ਉਹਨੂੰ ਕਹ ਦੋ ਕਿ ਦਿਹਾੜੀ ਵਾਲੇ ਕੰਮ ਤੋਂ ਜਾਂਦੇ ਨੇ ਜਿਸ ਵੇਲੇ ਦੀਵਾਲੀ ਵੇਲੇ ਮੈਂ ਅਸੀਂ ਕਿਐਸੀ ਗੱਲ ਨੂੰ ਮੈਂ 70 ਸਾਲ ਦਾ ਸੀ ਦੀਵਾਲੀ ਤੋਂ ਥੋੜ੍ਹਾ ਮਹੀਨਾ ਪਹਿਲਾਂ ਬੇਬੇ ਜੀ ਮੈਂ ਚੀਮਾ ਮੰਡੀ ਤੋਂ ਆਟੇ ਦੇ ਬਿਸਕੁਟ ਕਢਾ ਕੇ ਲਿਆਉਂਦੀ ਹੁੰਦੀ ਸੀ ਇੱਥੇ ਤੇ ਜਿਸ ਵੇਲੇ ਅਸੀਂ ਆਟੇ ਦੇ ਬਿਸਕੁਟ ਖਾਂਦੇ ਸੀ ਉਸ ਵੇਲੇ ਆ ਜਿਹੜੇ ਮੈਨੂੰ ਮਿਹਨੇ ਮਾਰਦੇ ਆ ਇਹ ਉਹ ਤੋਂ ਸੋਨੇ ਦੇ ਬਿਸਕਟ ਰਾਜ ਕਰਦੇ ਸੀ ਕਿਉਂਕਿ ਸਾਡੇ ਪਾਪੂਆਂ ਨੇ ਸਮਝ ਲੈਂਗੇ ਨਹੀਂ ਕੀਤੀ ਇਸ ਦਾ ਕੇਸੀ ਆਟੇ ਵਾਲੇ ਬਿਸਕਟ ਆ ਨਹੀਂ ਹੈ ਜੀ ਇੱਕ ਹੋਰ ਪੁਆਇੰਟ ਹੈ 1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਜਨਰ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲੂ ਰਹਿੰਦੇ ਗਏ ਵਾਝੇ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲਾਨ ਤੇ ਰੋਪੜ ਫਲਮ ਫਰਾਂ ਦੇ ਦੋ ਜੂਤ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਕਰਮ ਕਰਦੇ ਆ ਆ ਨੀਤੀ ਦਾ ਫਰਮਾਨ ਆ ਬਸ ਇੱਕ ਇਥੇ ਬੜਾ ਤੁਹਾਨੂੰ ਇੱਕ ਕਮਾਲ ਦਾ ਪੁਆਇੰਟ ਦੱਸਣਾ ਚਾਹੂੰਗਾ ਕਿ ਅਸੀਂ ਪੰਜਾਬ ਸਰਕਾਰ ਜਿਹੜੀ ਉਹ ਕਿਵੇਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਧਿਆਨ ਰੱਖਦੀ ਹੈ 2016 ਤੋਂ ਨਵੰਬਰ 2023 ਤੱਕ ਇਹਨਾਂ ਤੋਂ ਅਸੀਂ 11165 ਮਿਲੀਅਨ ਯੂਨਿਟ ਖਰੀਦੇ 7902 7902 ਕਰੋੜ ਰੁਪਏ ਦਿੱਤੇ ਕਿਉਂਕਿ ਪੀਪੀਏ ਜਿਹੜੇ ਕਰਕੇ ਗਏ ਸੀ ਉਹੀ ਰਹੇ ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲਿਆ ਹੀ ਨਹੀਂ ਕਿਉਂਕਿ ਐਗਰੀਮੈਂਟ ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣ ਹੀ ਦੇਣੇ ਇਹਦੇ ਬਾਰੇ ਅਸੀਂ ਜਦੋਂ ਵੀ ਪੱਖ ਚ ਹੁੰਦੇ ਸੀ ਉਦੋਂ ਵੀ ਮੁੱਦਾ ਠਾਇਆ ਸੀ 1711 ਕਰੋੜ ਖੜੇ ਦੇ ਦਿੱਤਾ ਜਦ ਕਿ ਅਸੀਂ 1000 1080 ਕਰੋੜ ਚ ਖਰੀਦ ਰਹੇ ਹਾਂ ਆਹਸਤਨ ਯੂਨਿਟ ਜਿਹੜੀ ਕੀਮਤ ਇਹ ਤੋਂ ਪੈਂਦੀ ਰਹੀ 7 ਰੁਪਏ 8 ਪੈਸੇ ਜਦੋਂ ਅਸੀਂ ਲੈ ਲਿਆ ਤਾਂ ਪਛਵਾੜਾ ਕੋਲ ਮਾਈਨ ਜੋ ਸਾਡਾ ਕੋਲਾ ਆਊਗਾ ਕੋਲਾ ਵੀ ਆਪਣਾ ਪਤਾ ਚਾਰ ਰੁਪਏ 50 ਪਏ 4.5 ਰੁਪਏ ਪਰ ਯੂਨਿਟ ਬਿਜਲੀ ਪਊਗੀ ਜਨ ਕਿ ਲਗਭਗ 2.5 ਤੋਂ 2 ਰੁਪਏ 60 ਪੈਸੇ ਤੱਕ ਸਾਡਾ ਘਟਾ ਹੋ ਜੂਗੀ ਤੇ ਇਸ ਸਾਲ ਸਾਲ ਦੀ ਬਚਤ ਕਿੰਨੀ ਹੋਊਗੀ 300 ਤੋਂ 500 ਕਰੋੜ ਆ ਆ ਚੀਜ਼ ਆਪ ਪੁਆਇੰਟ ਨਹੀਂ ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਚਾਹੁੰਦੇ ਕਿ ਉਹਦੇ ਚੋਂ ਬਚਾਇਆ ਜਾਵੇ ਇਹ ਹੀ 300 ਤੋਂ 500 ਕਰੋੜ ਦਾ ਸਰਖਾਹਾਂ ਦੇਵਾਂਗੇ ਨਵੀਆਂ ਨੌਕਰੀਆਂ ਕੱਢਾਂਗੇ ਉੱਥੇ ਪੈਸਾ ਲੱਗੂਗੀ ਬਿਜਲੀ ਫ੍ਰੀ ਹੋਊਗੀ ਸਬਸਿਡੀ ਬਿਜਲੀ ਬੋਰਡ ਦੀ 1 ਰੁਪਏ ਦੀ ਵੀ ਦੇਣਦਾਰੀ ਨਹੀਂ ਹੈਗੀ ਮੈਂ ਦਸੰਬਰ ਵਾਲੀ ਨਹੀਂ ਦੇਤੀ ਕੱਲ੍ਹ ਵਾਲੇ ਮਿਲਗੇ ਕੱਲ੍ਹ ਤੱਕ ਤਾਂ ਅਪਡੇਟ ਨਾ ਬਿਜਲੀ ਬੋਰਡ ਦੇ ਕੱਲ੍ਹ ਤੱਕ ਦੇ ਪੈਸੇ ਦੇ ਰੱਖਿਆ ਸੀ ਜੋ ਸਬਸਿਡੀ ਦੇ ਬਣਦੇ 31 ਦਸੰਬਰ ਤੱਕ ਤੇ ਇਹਦੇ ਨਾਲ ਇੱਕ ਹੋਰ ਜਿਹੜਾ ਫਾਇਦਾ ਹੋਇਆ ਪਹਿਲਾਂ ਸਾਡੇ ਕੋਲੇ 2 ਥਰਮਲ ਪਲਾਂਟ ਸੀ ਸਰਕਾਰੀ 3 ਸੀ ਪ੍ਰਾਈਵੇਟ ਹੁਣ 3 ਸਰਕਾਰੀ ਹੋ ਗਏ 2 ਪ੍ਰਾਈਵੇਟ ਰਹਿ ਗਏ ਇਹਦਾ ਮਤਲਬ 33% ਤਾਂ ਪੀਪੀਏ ਵੀ ਖਤਮ ਹੋ ਗਿਆ ਨਾ ਜਦੋਂ ਹੁਣ ਖਰੀਦ ਹੀ ਲਿਆ ਸੀ ਤਾਂ ਉਹਦੇ ਨਾਲ ਪਾਵਰ ਪਰਚੇਸ ਐਗਰੀਮੈਂਟ ਕਾਹਦਾ ਰਹਿ ਗਿਆ ਸੋ 33% ਉਹ ਹੋ ਗਿਆ ਖਤਮ ਇਸ ਤੋਂ ਬਾਅਦ ਇੱਕ 23 ਜੂਨ ਨੂੰ ਮਾਨਸਾ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਸੀ ਉਦੋਂ ਅਸੀਂ ਕੈਬਨਟ ਦੇ ਵਿੱਚ ਇਹਦੀ ਖਰੀਦਣ ਦੀ ਮਨਜ਼ੂਰੀ ਕੈਬਨਟ ਤੋਂ ਕਰਵਾਈ ਸੀ ਫਿਰ ਬਾਅਦ ਵਿੱਚ ਬਲਦੇਵ ਸਿੰਘ ਸਰਾਣ ਜੀ ਜਿਹੜੇ ਸੀ ਐਮ ਡੀ ਨੇ ਉਹ ਫਾਰਮਲਟੀਆਂ ਕਾਗਜ਼ ਕਿਉਂਕਿ ਇਸ ਥਰਮਲ ਪਲਾਂਟ ਦੀ ਦੇਣਦਾਰੀਆਂ ਕਈ ਬੈਂਕਾਂ ਦੀਆਂ ਸੀ ਉਹਨਾਂ ਬੈਂਕਾਂ ਨਾਲ ਵੀ ਗੱਲ ਹੋਈ ਉਨਾ ਬੈਂਕ ਕਾਦੇ ਪੈਸੇ ਵੀ ਜਦੋਂ ਟ੍ਰਿਬਿਊਨਲ ਦੇ ਵਿੱਚ ਚੱਲਿਆ ਕੋਟ ਫੈਸਲੇ ਨੂੰ ਖਰੀਦਣ ਦਾ ਤਾਲ ਉਹਦਾ ਵੀ ਸੈਟਅਪ ਹੋ ਗਿਆ ਸਾਰਾ ਸੈਟਿੰਗ ਹੋ ਗਈ ਪਿਛਵਾੜਾ ਕੋਲ ਮਾਈਨ ਤੋਂ ਹੁਣ ਕੋਲੇ ਵੀ ਉਪਲਬਧਤਾ ਕਰਨ ਬਿਜਲੀ ਉਤਪਾਦਨ ਦੁੱਗਣੀ ਤੋਂ ਵੱਧ ਹੋ ਜਾਊਗਾ ਕਿਉਂਕਿ ਕੋਲਾ ਸਾਡੇ ਕੋਲ ਆਪਣਾ ਹੈ ਇੱਕ ਮੈਂ ਗੱਲ ਦੱਸ ਦੇਣਾ ਜਿਹੜਾ ਪਿਛਵਾੜਾ ਪਿਛਵਾੜਾ ਕੋਲ ਮਾਈਨ ਹੈ ਜਿਹੜੀ ਪੰਜਾਬ ਦੀ ਉਹਦੇ ਜੋ ਅਸੀਂ ਸਰਕਾਰੀ ਘਰਮਲ ਪਲੈਂਟ ਨੂੰ ਹੀ ਕੋਲਾ ਦੇ ਸਕਦਾ ਪ੍ਰਾਈਵੇਟ ਨੂੰ ਨਹੀਂ ਦੇ ਸਕਦਾ ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ 15 ਦਿਨ ਸਾਨੂੰ ਰੁਕਣ ਦਿਓ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ 15 ਦਿਨਾਂ ਬਾਅਦ ਕੱਢਾਂਗੇ ਹੁਣ ਜਦੋਂ ਤੀਜਾ ਸਾਡੇ ਕੋਲੇ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਪੁਲਾਓ ਇਹਦਾ ਇਹਨੇ ਸਿਰਫ 70 ਰੁਪਏ 8 ਪੈਸੇ ਸਾਨੂੰ ਪੈਂਦਾ ਸੀ 7702 ਕਰੋੜ ਰੁਪਏ ਪੇ ਕੀਤੇ 1711 ਕੀਤੇ ਜਿਹੜੇ ਬਿਜਲੀ ਉਹ ਨਹੀਂ ਬਣਾਈ ਆਈ ਤੇ ਪਲਾਂਟ ਦੀ ਕੈਪੈਸਿਟੀ 61% ਸੀ ਪਰ ਸਿਰਫ 34% ਚੱਲਿਆ ਜੀ ਜਦੋਂ ਖੜੇ ਦੇ ਪੈਸੇ ਮਿਲਦੇ ਚਲਾਉਣ ਦੀ ਕੀ ਲੋੜ ਹੈ ਅਸੀਂ ਇਹਨੂੰ ਹੁਣ ਕੋਲਾ ਕਿਉਂਕਿ ਸਾਡੇ ਕੋਲੇ ਆਪਣੇ 75 ਤੋਂ 80% ਤੇ ਲੱਗ ਜਾਊਗਾ ਆਉਣ ਵਾਲੇ ਕਹਿੰਦੇ ਆ ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਹੈ ਕਿ ਇਹਦਾ ਨਾਮ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਸ੍ਰੀ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਰਹੇ ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸਤੀ ਪ੍ਰਥਾ ਖਤਮ ਕੀਤੀ ਸੋ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਕੋਇਨਵਾਲ ਸਾਹਿਬ ਇਹਦਾ ਨਾਮ ਹੋਊਗਾ ਇਹ 1992 ਚ ਇੱਕ ਐਮਓਜੀ ਐਮਓਯੂ ਰੂਟ ਸੀਗਾ ਉਹ ਦਿਨ ਇਹਦੀ ਕਲਪਨਾ ਕੀਤੀ ਗਈ ਬੰਨ ਵਿੱਚ 2500 ਮੈਗਾਵਾਟ ਲਈ ਪੀਪੀਏ ਤੇ ਹਸਾਈਨ ਹੋ ਗਏ 2006 ਚ 540 ਮੈਗਾਵਾਟ ਦਾ ਐਮਓਯੂ ਦਾ ਫੋਰ ਕਰ ਲਿਆ 2009 ਚ 540 ਦਾ ਸੌਧਿਆ ਹੋਇਆ ਪੀਪੀਏ ਕਰ ਲਿਆ 2016 ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ ਔਰ ਇੱਕ ਤੁਹਾਨੂੰ ਹੋਰ ਸੰਯੋਗ ਦੀ ਗੱਲ ਦੱਸ ਦਿੰਨਾ ਕਿ ਜਦੋਂ 2000 9 ਚ 540 ਮੈਗਾਵਾਟ ਦਾ ਕੋਈ ਸੌਧਿਆ ਹੋਇਆ ਪੀਪੀਏ ਕੀਤਾ ਸੀ ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੇ ਮੈਂ ਬਤੌਰ ਕਲਾਕਾਰ ਉਸ ਫੰਕਸ਼ਨ ਚ ਪਰਫਾਰਮ ਕੀਤਾ ਸੀ ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣੇ ਜਾ ਰਹੇ ਹਾਂ ਜਿਹੜੇ ਕਹਿੰਦੇ ਭਗਵੰਤ ਮੰਧਿਆੜੀ ਕਰਦੇ ਨੇ 600 ਰੁਪਏ ਮਹੀਨੇ ਤੇ 600 ਰੁਪਏ ਪਰ ਡੇ ਉਹਨੂੰ ਕਹੇ ਦੋ ਕਿ ਦਿਹਾੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ ਸੋ ਜੇ ਅਸੀਂ ਦਿਹਾੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪਰਮਾਤਮਾ ਤੋਂ ਇਹੀ ਮੰਗਦੇ ਆ ਕਿ ਸਮੱਤ ਬਖਸ਼ੇ ਪਰਮਾਤਮਾ ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ ਮੈਂ ਅਸੀਂ ਕੈਸੀ ਗੱਲ ਹੋਣੀ ਮੈਂ 7-8 ਸਾਲ ਦਾ ਸੀ ਤਦ ਦੀਵਾਲੀ ਤੋਂ ਕੁ ਮਹੀਨਾ ਪਹਿਲਾਂ ਬੇਬੇ ਚੀਮੇ ਚੀਮਾ ਮੰਡੀ ਤੋਂ ਆਟੇ ਦੇ ਬਿਸਕਟ ਕਢਾ ਕੇ ਲਿਆਉਂਦੀ ਹੁੰਦੀ ਸੀ ਪੀਪੇ ਚ ਜਿਸ ਵੇਲੇ ਅਸੀਂ ਆਟੇ ਦੇ ਬਿਸਕਟ ਖਾਂਦੇ ਸੀ ਉਸ ਵੇਲੇ ਆ ਜਿਹੜੇ ਮੈਨੂੰ ਮਿਹਨੇ ਮਾਰਦੇ ਆ ਇਹ ਉਹਦੇ ਸੋਨੇ ਦੇ ਬਿਸਕਟਾਂ ਚ ਫੇਰਦੇ ਹੁੰਦੇ ਸੀ ਕਿਉਂਕਿ ਸਾਡੇ ਬਾਪੂਆਂ ਨੇ ਸਮਝ ਲੈਂਗੀ ਨਹੀਂ ਕੀਤੀ ਇਸ ਦਾ ਕੈਸੀ ਆਟੇ ਵਾਲੇ ਬਿਸਕਟ ਆਣੇ ਆ ਜੀ ਵੀ ਆਪਦੇ ਤੁਸੀਂ ਆਪੇ ਸੋਨੇ ਵਾਲੇ ਤੁਸੀਂ ਆਪਣੇ ਸਾਹਮਣੇ ਰੱਖ ਲਓ ਸੋ ਵੱਡੇ ਵੱਡੇ ਗਰੁੱਪ ਜਿਹੜੇ ਨੇ ਉਹ ਇੰਟਰਸਟਿਡ ਸੀ ਪਰ ਸਾਡੀ ਸੱਚੀ ਨੀਅਤ ਨੂੰ ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪਰਮਾਤਮਾ ਨੇ ਫਲ ਲਾਇਆ ਤੇ ਗੁਰੂ ਅਮਰਦਾਸ ਫਾਰਮਲ ਪਾਵਰ ਲਿਮਟਿਡ ਗੋਇੰਦਵਾਲ ਸਾਹਿਬ ਹੁਣ ਸਰਕਾਰ ਦਾ ਹੋ ਗਿਆ ਤੇ ਸਮੇਂ-ਸਮੇਂ ਤੇ ਤਿੰਨ ਮੁੱਖ ਮੰਤਰੀਆਂ ਨੇ ਸਰਦਾਰ ਬਲ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਪਤਾਨ ਅਮਿੰਦਰ ਸਿੰਘ ਨੇ ਇਹਨਾਂ ਨਾਲ ਐਮਓਜੀ ਦੇ ਸਮਝੌਤੇ ਕੀਤੇ ਪਰ ਪਤਾ ਨਹੀਂ ਹੁਣ ਕੀ ਕੀਤੇ ਹੋਣਗੇ ਉਹ ਨਹੀਂ ਕਰ ਸਕਦੀ ਇੱਕ ਹੋਰ ਪੁਆਇੰਟ ਹੈ 1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਜੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲੈਂਟ ਤੇ ਰੋਪੜ ਥਰਮਲ ਪਲੈਂਟ ਦੇ ਦੋ ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲੈਂਟ ਕਰੀ ਆ ਆ ਨੀਂਯਤ ਦਾ ਫਰਕ ਹੁੰਦਾ ਬਸ ਜਿਹਨੇ ਐਂ ਕਹੀ ਜਾਣਾ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਰੱਬ ਵੀ ਨਹੀਂ ਬਰਕਤ ਪਾਉਂਦਾ ਜੇ ਹੋਵੇ ਨੀਅਤ ਤਾਂ ਥਰਮਲ ਪਲਾਂਟ ਵੀ ਅਸੀਂ ਵੱਡੇ ਵੱਡੇ ਜਿਹੜੇ ਗਰੁੱਪ ਸੀ ਉਹਨਾਂ ਤੋਂ ਇਹ ਬਿਡ ਕਰਕੇ ਸੀ ਸਭ ਤੋਂ ਸਸਤਾ ਵੀ ਲਿਆ ਤੇ ਨਾਲੇ ਪੰਜਾਬ ਨੂੰ ਹੋਰ ਵੀ ਬਿਜਲੀ ਜਿਹੜੀ ਹੈ ਸਸਤੀ ਮਿਲੂਗੀ ਤੇ ਨਾਲ ਜਿਹੜੇ ਪੀਪੀਏ ਸੀਗੇ ਉਹ ਨਾਲ ਰੱਖ ਦਾਂਗੇ ਜੇ ਕੋਈ ਤੁਹਾਡਾ ਸਵਾਲ ਹੋਵੇ ਜੇ ਦੀ ਵਾਸਤੇ ਜੇ ਇੱਕ ਵਾਰੀ ਫੇਰ ਇੱਥੇ ਬੈਠਾਂਗੇ ਕਾ ਕਾਗਜ਼ ਲਈ ਕਾਗਜ਼ ਆ ਜਾਨਾ ਕਾਗਜ਼ ਆ ਜਾਨਾ ਹੱਥ 'ਚ ਬਸ ਪਰੋਜ ਦੇ ਟੋਟਲ ਪ੍ਰੋਡਕਸ਼ਨ ਜਿਹੜੀ ਕਿੰਨੀ ਹੋਈ ਨੇ ਜੋ ਵੀ ਲਗਨ ਕਿੰਨੀ ਹੈ ਦੇਖੋ ਕਿਉਂਕਿ ਲਗਭਗ 18000 ਕਰੋੜ ਦੀ ਤਾਂ ਸਬਸਿਡੀ ਹੈ ਖੇਤਾਂ ਦੀ ਉਸ ਤੋਂ ਬਾਅਦ ਫਿਰ 90% ਘਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ ਅਸੀਂ ਇੱਕ ਸਦੇਸ਼ ਦਾ ਸਭ ਤੋਂ ਸਸਤਾ ਸੌਦਾ ਸੋਲਰ ਦਾ ਵੀ ਕੀਤਾ ਹੈ ਕੰਪਨੀ ਨਾਲ 2 ਰੁਪਏ 54 ਪੈਸੇ ਪਰ ਜੁਨਟ 1100 ਮੈਂ ਕਹਾਂ ਬੰਦ ਸੋ 540 ਸਾਡੀ ਜਿਹੜੀ ਹੈ ਉਹ ਵੱਧ ਚੁੱਕੀ ਹੈ ਬਿਲਕੁਲ ਜਦੋਂ ਸਾਨੂੰ ਸਸਤੀ ਪਾਉਗੀ ਅਸੀਂ ਇੰਡਸਟਰੀ ਸਸਤੀ ਦੇ ਦਾਂਗੇ ਜਦੋਂ ਜੇ ਸਾਨੂੰ 70 ਰੁਪਏ 8 ਪੈਸੇ ਪੈ ਰਹੀ ਹੈ ਤਾਂ ਅਸੀਂ ਫਿਰ ਕੀ ਕਰੀਏ ਸੋ ਜੇ ਸਾਨੂੰ 4 ਰੁਪਏ 50 ਪੈਸੇ ਪੈਣ ਲੱਗੀ ਅਸੀਂ ਕੀ ਕਰਾਂਗੇ ਅਸੀਂ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਫੈਕਟਰੀ ਆਵੇ ਜੇ ਜੇ ਸਸਤੀ ਪਾਵਰ ਕਰਕੇ ਮੇਰੇ ਕੋਲੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਉਂਦੀ ਹੈ ਕਈ ਹਜ਼ਾਰਾਂ ਕਰੋੜਾਂ ਦੀ ਤੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਸਾਨੂੰ ਕੀ ਮਾੜਾ ਅਸੀਂ ਕਿਹੜਾ ਕੋਈ ਪੀਪੀਏ ਕਰਨਾ ਹਾਂ ਹਾਂ ਬਾਕੀ ਜਿਹੜੇ ਦੋ ਰਹਿ ਗਏ ਹੁਣ ਦੋ ਹੀ ਰਹਿ ਗਏ ਹੁਣ ਤਾਂ ਸੋ ਦੋ ਰਹਿ ਗਏ ਉਹਨਾਂ ਦਾ ਵੀ ਅਸੀਂ ਦੇਖ ਰਹੇ ਹਾਂ ਕਿ ਬਲਕਿ ਕੁਝ ਪਾਵਰ ਪਰਚੇਜ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਤੇ ਉਹਨਾਂ ਦੇ ਮਾਲਕ ਵੀ ਉਹੀ ਨੇ ਉਹ ਜਿਹੜੇ ਜਿਹੜੇ ਬੋਲਦੇ ਹੁੰਦੇ ਆ ਤੇ ਹੈ ਬੋਲਦੇ ਕੌਣ ਕੌਣ ਹੈ ਕੋੜੇ ਵਾਲੇ ਕੋੜੇ ਵਾਲੇ ਸੋ ਉਹੀ ਮਾਲਕ ਨੇ ਉਹਨਾਂ ਨਾਲ 15-15 ਰੁਪਏ 16-16 ਰੁਪਏ 17-17 ਰੁਪਏ ਪਰ ਯੂਨਟ ਐਗਰੀਮੈਂਟ ਹੋਇਆ ਹੋਇਆ ਨੇ ਕਿਉਂਕਿ ਇਧਰੋਂ ਵੀ ਆਪ ਹੀ ਸਾਈਨ ਕਰਨੇ ਸੀ ਉਧਰੋਂ ਵੀ ਆਪ ਹੀ ਸਾਈਨ ਕਰਨੇ ਸੀ ਆਪਦੀਆਂ ਕੰਪਨੀਆਂ ਸੀ ਆਪ ਹੀ ਸਾਈਨ ਕਰਨੇ ਸੀ ਕਰ ਰਹੇ ਕਰ ਕਰ ਰਹੇ ਵਾਈਟ ਦੇ ਉੱਪਰ ਜਾਰੀ ਕਰਨ ਦੀ ਗੱਲ ਹੈ ਜੇ ਤੁਸੀਂ ਕੋਈ ਗੱਲ ਉਸ ਸਮੇਂ ਤੁਹਾਨੂੰ ਕੋਈ ਹੋਰ ਬਤਾਵਾ ਤੋਂ ਵੀ ਵਾਈਟ ਕਰਨਾ ਆ ਕੀ ਹੈ ਆ ਕਾਗੜਾ ਕੱਲ ਆ ਕਾਗੜਾ ਪੇਪਰ ਹੈ ਵਾਈਟ ਪੇਪਰ ਵਾਲਾ ਪੜ੍ਹ ਲਈ ਸਰ ਕੁਪਈ ਕਿੰਨੇ ਰੁਪਈਆ ਚ ਪਈ ਹੈ ਬਿਜਲੀ ਕਿੰਨੇ ਰੁਪਈਆ ਚ ਪਹਿਲਾਂ ਮਿਲਦੀ ਸੀ ਕਿੰਨੇ ਰੁਪਈਆ ਚ ਹੁਣ ਪਿਆ ਕਰੂਗੀ ਭਾਈ ਪੇਪਰੀ ਆ ਜਾ ਰਹੀ ਹੈ ਕਿਹੜਾ ਜੈਲੂ ਕਿਪਲਾ ਹਾਂਜੀ ਕੌਣ ਜੀ ਨਹੀਂ ਜਿਹੜਾ ਅਸੀਂ ਥਰਮਲ ਪਲੈਂਟ ਖਰੀਦ ਲਿਆ ਉਹਦਾ ਤਾਂ ਕੋਈ ਸਟੈਂਡ ਨਹੀਂ ਹੋਣ ਉਹ ਤਾਂ ਖਤਮ ਹੋ ਗਿਆ ਜਿਹੜੇ ਦੋ ਹੈਗੇ ਨੇ ਉਹਨਾਂ ਦੀ ਉਹਨਾਂ ਦੀ ਜਾਂਚ